ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਅੱਜ ਪਹੁੰਚੇ ਹਾਂ ਪਿੰਡ ਗੁਰੁਸਰ, ਨੇੜੇ ਭਗਤਾ ਭਾਈਕਾ। ਪੰਜ ਹਾਰਸ ਪਾਵਰ ਦਾ ਇਹ ਸਿਸਟਮ ਇੰਸਟਾਲ ਕਰਨ ਲੱਗੇ ਹਾਂ। ਇੱਥੇ ਰਾਫਟਰ ਤੇ ਪਰਲੀਨਾਂ ਕੱਸੀਆਂ ਜਾਂਦੀਆਂ ਪਈਆਂ ਨੇ, ਟੀਮ ਲੱਗੀ ਹੈ ਕੰਮ ਕਰਨ। ਸੋਲਰ ਪੈਨਲ ਲਾਉਣ ਵਾਸਤੇ ਸਟਰਕਚਰ ਤਿਆਰ ਹੁੰਦਾ ਪਿਆ। ਅਸੀਂ ਅਪੋਲੋ ਦਾ ਸਟਰਕਚਰ ਯੂਜ਼ ਕਰਨੇ ਆ। ਇੱਥੇ ਅਪੋਲੋ ਕੰਪਨੀ ਦਾ ਸਟਰਕਚਰ ਵਰਤੀਦਾ, ਚੰਗੀ ਕੁਆਲਿਟੀ ਦਾ, I S I mark. Fix structure ਇੱਥੇ ਲੱਗਣ ਲੱਗਾ, ਫਿਕਸ ਸਟਰਕਚਰ ਇੱਥੇ ਲਾਉਣ ਲੱਗੇ ਆ। ਜ਼ਿਮੀਂਦਾਰ ਇੱਥੇ ਆਪਣੇ ਘਰ ਦੀ ਛੱਤ ਤੇ ਲਵਾਉਣਾ ਚਾਹੁੰਦਾ ਸੀ ਤੇ ਲੈਂਟਰ ਪਿਆ ਹੈ ਥੱਲੇ, ਇਹ ਉੱਤੇ ਟਾਈਲਾਂ ਲੱਗੀਆਂ ਨੇ। ਉੱਤੋਂ ਟਾਈਲਾਂ ਨੂੰ ਪੱਟ ਕੇ ਥੱਲੇ ਲੈਂਟਰ ਦੇ ਵਿੱਚ ਐਂਕਰ ਬੋਲਟ ਲਾ ਕੇ ਚੰਗੀ ਮਜ਼ਬੂਤੀ ਨਾਲ ਇਸ ਸਿਸਟਮ ਨੂੰ ਇੰਸਟਾਲ ਕਰਾਂਗੇ। ਇਸੇ ਕਰਕੇ ਇਹ ਟਾਈਲਾਂ ਨੂੰ ਉੱਤੋਂ ਪੁੱਟਿਆ ਜਾਂਦਾ ਪਿਆ ਤੇ ਇਹਨੂੰ ਪੁੱਟ ਕੇ ਥੱਲੇ ਲੈਂਟਰ ਦੇ ਵਿੱਚ ਐਂਕਰ ਬੋਲਟ ਲਾ ਕੇ ਕੱਸਣ ਦਾ ਫਾਇਦਾ ਇਹ ਵੇ ਵੀ ਕਦੇ ਵੀ ਇਹ ਸਟਰਕਚਰ ਹਵਾ ਵਿੱਚ ਨਹੀਂ ਉੱਡਦਾ। ਸੋ ਜ਼ਰੂਰੀ ਹੈ ਚੰਗੇ ਤਰੀਕੇ ਨਾਲ ਸਿਸਟਮ ਲੱਗਿਆ ਹੋਵੇ ਤੇ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਜ਼ਿਮੀਂਦਾਰ ਦਾ ਵੀ ਨੁਕਸਾਨ ਨਹੀਂ ਹੁੰਦਾ। ਉਹ ਸਾਹਮਣੇ ਬੋਰ ਤੁਸੀਂ ਵੇਖਦੇ ਪਏ ਹੋ, ਇੱਥੇ ਮੋਟਰ ਪਾਣੀ ਹੈ ਤੇ ਸਟਰਕਚਰ ਤੋਂ, ਪੈਨਲਾਂ ਤੋਂ ਲਗਭਗ ਜਿਹੜੀ ਦੂਰੀ ਹੈ ਬੋਰ ਦੀ, ਉਹ ਇੱਕ ਸੌ ਤੀਹ ਫੁੱਟ ਡਰਾਈਵ ਤੋਂ ਹੈ। ਇੱਕ ਸੌ ਤੀਹ ਫੁੱਟ ਡਰਾਈਵ ਤੋਂ ਬੋਰ ਦੀ ਦੂਰੀ ਹੈ ਤੇ ਇੱਕ ਸੌ ਤੀਹ ਫੁੱਟ ਤੇ ਹੀ ਮੋਟਰ ਪਾਣੀ ਹੈ। ਇੱਕ ਸੌ ਤੀਹ ਫੁੱਟ ਤੇ ਡਿਲੀਵਰੀ ਪਾਈਪ ਪਾਣੀ ਹੈ। ਤੇਰਾਂ ਡਿਲੀਵਰੀਆਂ ਪੈਣਗੀਆਂ ਦਸ ਦਸ ਫੁੱਟ ਦੀਆਂ। ਪਹਿਲਾਂ ਇਹ ਸਾਰਾ ਸਿਸਟਮ ਸਟਰਕਚਰ ਇੰਸਟਾਲ ਹੋਏਗਾ। ਇਹਨਾਂ ਨੇ ਇੱਥੇ ਕਿਸਾਨ ਵੀਰ ਨੇ ਇੱਕ ਕਿੱਲੇ ਦੀ ਆਪਣੀ ਸਿੰਚਾਈ ਕਰਨੀ ਹੈ। ਇਹ ਇੱਕ ਕਿੱਲੇ ਵਾਸਤੇ ਇੱਥੇ ਪੰਜ ਹਾਰਸ ਪਾਵਰ ਦਾ ਜਿਹੜਾ ਸੋਲਰ ਪੰਪ ਹੈ, ਉਹ ਇੱਕ ਸੌ ਤੀਹ ਫੁੱਟ ਤੇ ਲਾਉਣ ਲੱਗੇ ਨੇ। ਜਿਹੜਾ ਵਾਟਰ ਲੈਵਲ ਹੈ ਇੱਥੇ, ਉਹ ਲਗਭਗ ਇੱਕ ਸੌ ਦਸ ਪੰਦਰਾਂ ਫੁੱਟ ਦੇ ਆਸ-ਪਾਸ ਹੈ ਤੇ ਮੋਟਰ ਨੇ ਇੱਕ ਸੌ ਤੀਹ ਫੁੱਟ ਤੇ ਚੱਲਣਾ ਹੈ ਤੇਰਾਂ ਡਿਲੀਵਰੀਆਂ ਦੇ ਨਾਲ। ਇੱਕ ਸੌ ਤੀਹ ਫੁੱਟ ਤੇ ਮੋਟਰ ਪਏਗੀ, ਇੱਕ ਸੌ ਤੀਹ ਫੁੱਟ ਵਾਇਰ ਹੋਊਗੀ ਤੇ ਇੱਕ ਸੌ ਤੀਹ ਫੁੱਟ ਹੀ ਡਰਾਈਵ ਤੋਂ ਬੋਰ ਤੱਕ ਵਾਇਰ ਜਾਣੀ ਹੈ। ਲਗਭਗ ਦੋ ਸੌ ਸੱਠ ਫੁੱਟ ਤੇ ਜਾ ਕੇ ਮੋਟਰ ਨੂੰ ਬਿਜਲੀ ਮਿਲਣੀ ਹੈ। ਦੋ ਸੌ ਸੱਠ ਫੁੱਟ ਵਾਇਰ ਪੈਣੀ ਹੈ ਟੋਟਲ। ਸਟਰਕਚਰ ਕੱਸਿਆ ਜਾ ਚੁੱਕਾ ਹੈ, ਐਂਕਰ ਬੋਲਟ ਲੱਗ ਗਏ ਨੇ ਤੇ ਹੁਣ ਫਰਮੇ ਵੀ ਲਾਤੇ ਨੇ। ਇਹਦੇ ਵਿੱਚ ਬੱਜਰੀ, ਰੇਤਾ, ਸੀਮਿੰਟ ਦਾ ਜਿਹੜਾ ਮਿਕਸਚਰ ਪਾ ਕੇ ਬੇਸ ਬਣਾ ਦਿੱਤਾ ਜਾਣਾ ਇਹਦਾ। ਪੈਨਲ ਇੰਸਟਾਲ ਕਰਨ ਲੱਗੇ ਆ, ਪੈਨਲ ਕੱਸਣ ਲੱਗੇ ਆ। ਉਧਰ ਮੋਟਰ ਵੀ ਪੈਂਦੀ ਪਈ ਹੈ, ਮੋਟਰ ਪਾਉਣ ਲੱਗੇ ਨੇ ਕਿਸਾਨ ਵੀਰ। ਮੋਟਰ ਇੱਥੇ ਆਪਾਂ ਹਮੇਸ਼ਾ ਦੀ ਤਰ੍ਹਾਂ ਨੈਸਾ ਕੰਪਨੀ ਦੀ ਵਰਤਣ ਲੱਗੇ ਆ। ਨੈਸਾ ਦੀ solar special solar submersible motor ਇੱਥੇ ਇੰਸਟਾਲ ਕਰਨ ਲੱਗੇ ਆ। ਸਾਡੀਆਂ ਜਿੰਨੀਆਂ ਵੀ ਵੀਡੀਓ ਤੁਸੀਂ ਵੇਖਦੇ ਹੋ, ਅਸੀਂ ਉੱਥੇ ਨੈਸਾ ਹੀ ਵਰਤਨੇ ਆ। ਨੈਸਾ ਦੀ ਮੋਟਰ ਦੀ ਬਹੁਤ ਵਧੀਆ ਕੁਆਲਿਟੀ ਏ, ਬਹੁਤ ਘੱਟ ਐਂਪੀਅਰ ਤੇ ਬਹੁਤ ਸੋਹਣੀ ਪਰਫਾਰਮੈਂਸ ਆਉਂਦੀ ਏ। ਘੱਟ ਧੁੱਪ ਵਾਲੇ ਮੌਸਮ ਦੇ ਵਿੱਚ ਵੀ ਇਹ ਸਿਸਟਮ ਵਰਕ ਕਰਦਾ ਰਹਿੰਦਾ ਹੈ। ਇੱਕ ਵਧੀਆ ਕੁਆਲਿਟੀ ਦੀ ਮੋਟਰ ਹੋਣ ਕਰਕੇ ਤੇ ਆਪਾਂ ਏ ਗ੍ਰੇਡ ਕੁਆਲਿਟੀ ਦੇ ਪੈਨਲ ਲਾਈਦੇ ਨੇ। ਇੱਥੇ ਤਿੰਨ ਸੌ ਚਾਲੀ ਵਾਟ ਦੇ ਯੂ ਟੀ ਐਲ ਸੋਲਰ ਦੇ ਮੋਨੋ ਪੈਨਲ ਵਰਤੇ ਜਾਂਦੇ ਨੇ। ਤਿੰਨ ਸੌ ਚਾਲੀ ਵਾਟ ਦੇ ਯੂ ਟੀ ਐਲ ਸੋਲਰ ਦੇ ਇੱਥੇ ਅਠਾਰਾਂ ਪੈਨਲ ਲੱਗਣੇ ਨੇ, ਅਠਾਰਾਂ ਪੈਨਲ ਇੱਥੇ ਇੰਸਟਾਲ ਹੋਣੇ ਨੇ। ਲਗਭਗ ਇਕਾਹਠ ਸੌ ਵਾਟ ਬਣਦਾ, ਛੇ ਕਿਲੋ ਵਾਟ ਦਾ ਇਹ ਪੂਰਾ ਸਿਸਟਮ ਹੈ। ਪੰਜ ਹਾਰਸ ਪਾਵਰ ਦੀ ਮੋਟਰ ਹੈ। ਸੋਲਰ ਸਿਸਟਮ ਦੇ ਵਿੱਚ ਹਰੇਕ ਚੀਜ਼ ਦੀ ਕੁਆਲਿਟੀ ਚੰਗੀ ਹੋਣਾ ਜ਼ਰੂਰੀ ਹੈ।
ਪਰ ਮੇਨ ਕੰਮ ਹੈ ਜਿਹੜਾ ਇਹਦੇ ਵਿੱਚ ਸੋਲਰ ਪੈਨਲ ਦਾ ਹੁੰਦਾ, ਜਿਹਨੇ ਬਿਜਲੀ ਪੈਦਾ ਕਰਨੀ ਹੈ। ਸੋਲਰ ਪੈਨਲ ਅਗਰ ਵਧੀਆ ਕੁਆਲਿਟੀ ਦਾ ਤੁਸੀਂ ਵਰਤੋਗੇ, ਤੁਹਾਨੂੰ ਕਦੇ ਵੀ ਲਾਈਫ 'ਚ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਇੱਕ ਚੰਗੀ ਕੁਆਲਿਟੀ ਦਾ ਏ ਗ੍ਰੇਡ ਪੈਨਲ ਵਰਤਦੇ ਹੋ ਤੇ ਉਹਦੀ ਲਾਈਫ ਵੀ ਜ਼ਿਆਦਾ ਹੈ। ਇੱਕ ਸੋਲਰ ਮੋਟਰ ਤੋਂ ਚੰਗੀ ਪਰਫਾਰਮੈਂਸ ਲੈਣ ਵਾਸਤੇ ਜਿੰਨੇ ਅੰਪੇਅਰ ਚਾਹੀਦੇ ਨੇ, ਜਿੰਨੇ ਵੋਲਟੇਜ ਚਾਹੀਦੇ ਨੇ, ਉਹ ਤੁਹਾਨੂੰ ਇਸ ਪੈਨਲ ਤੋਂ ਮਿਲਦੇ ਨੇ। ਸਟਰਕਚਰ ਦਾ ਕੰਮ ਲਗਭਗ ਕੰਪਲੀਟ ਹੋ ਗਿਆ ਹੈ। ਥੱਲੇ ਜਿਹੜਾ ਬੇਸ ਭਰਿਆ ਜਾਣਾ ਹੈ, ਉਹ ਵੀ ਭਰਿਆ ਜਾਂਦਾ ਪਿਆ ਤੇ ਪੈਨਲ ਵੀ ਹਾਫ ਪੈਨਲ ਲੱਗ ਗਏ ਨੇ, ਬਾਕੀ ਜਿਹੜੇ ਰਹਿ ਗਏ ਨੇ ਉਹ ਵੀ ਲਾ ਕੇ ਸਟਰਕਚਰ ਕੰਪਲੀਟ ਹੈ। ਕੱਲ੍ਹ ਇਹ ਸਾਰਾ ਸਟਰਕਚਰ ਇੰਸਟਾਲ ਕੀਤਾ ਗਿਆ ਸੀ। ਅੱਜ ਗਿਆਰਾਂ ਜੁਲਾਈ ਦੋ ਹਜ਼ਾਰ ਚੌਵੀ, ਅੱਜ ਮੋਟਰ ਚਲਾਤੀ ਹੈ। ਇੱਕ ਸੌ ਤੀਹ ਫੁੱਟ ਤੇ ਮੋਟਰ ਪਾਈ ਹੈ ਪੰਜ ਹਾਰਸ ਪਾਵਰ ਦੀ ਨੈਸਾ ਕੰਪਨੀ ਦੀ, ਦੋ ਇੰਚੀ ਦਾ ਫੁੱਲ ਪ੍ਰੈਸ਼ਰ ਦਾ ਪਾਣੀ ਹੈ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਵਧੀਆ ਕੁਆਲਿਟੀ ਦੇ ਸਿਸਟਮ ਤੇ ਚੰਗੀ ਸਰਵਿਸ ਕਰਕੇ। ਯੂ ਟੀ ਐਲ ਸੋਲਰ ਦੇ ਮੋਨੋ ਪੈਨਲ ਲਾਏ ਨੇ ਤਿੰਨ ਸੌ ਚਾਲੀ ਵਾਟ ਦੇ, ਇਕਾਹਠ ਸੌ ਵਾਟ ਦੇ ਲਾਗੇ ਤਾਗੇ ਇਹਦੀ ਜਿਹੜੀ ਪਾਵਰ ਹੈ। ਬਹੁਤ ਵਧੀਆ ਪਰਫਾਰਮੈਂਸ ਨਾਲ ਪੰਪ ਚੱਲ ਗਿਆ। ਇਹ ਪੈਨਲ ਜਦੋਂ ਦਾ ਵੀ ਆਇਆ, ਇਹਦੀ ਬਹੁਤ ਵਧੀਆ ਪਰਫਾਰਮੈਂਸ ਹੈ। ਅਸੀਂ ਕਦੇ ਵੀ ਪੰਜ ਸੌ ਚਾਲੀ, ਪੰਜ ਸੌ ਅੱਸੀ ਦਾ ਪੈਨਲ ਅਜੇ ਤੱਕ ਨਹੀਂ ਵਰਤਿਆ। ਤਿੰਨ ਸੌ ਚਾਲੀ ਵਾਟ ਦਾ ਪੈਨਲ ਜੋ ਵੀ ਮੋਟਰ ਨੂੰ ਜ਼ਰੂਰਤ ਹੁੰਦੀ ਏ, ਉਹ ਸਾਰੀਆਂ ਲੋੜਾਂ ਪੂਰੀਆਂ ਕਰਦਾ, ਪੂਰੇ ਅੰਪੇਅਰ, ਵੋਲਟੇਜ ਸਭ ਕੁਝ ਬਣਾ ਕੇ ਦਿੰਦਾ। ਇੱਕ ਸੌ ਤੀਹ ਫੁੱਟ ਤੇ ਮੋਟਰ ਪਾਈ ਏ, ਇੱਕ ਸੌ ਦਸ ਪੰਦਰਾਂ ਫੁੱਟ ਤੇ ਪਾਣੀ ਏ। ਨੈਸਾ ਦੀ ਸੋਲਰ ਸਪੈਸ਼ਲ ਮੋਟਰ ਏ ਤੇ ਦੋ ਇੰਚੀ ਫੁੱਲ ਪ੍ਰੈਸ਼ਰ ਦਾ ਫਲੋ ਏ। ਕੱਲ੍ਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਟਰਕਚਰ ਫਿੱਟ ਕੀਤਾ ਗਿਆ। ਲੇਟ ਹੋ ਗਏ ਸਾਂ, ਫਿਰ ਵੀ ਕੰਪਲੀਟ ਕਰਕੇ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਟਾਈਆਂ ਵਗੈਰਾ ਲਾ ਕੇ ਪ੍ਰੋਪਰ ਤਰੀਕੇ ਨਾਲ ਸਫਾਈ ਦਿੱਤੀ ਹੈ। ਕੋਈ ਵੀ ਤਾਰ ਨਹੀਂ ਲਮਕਦੀ, ਕੋਈ ਵੀ ਕਨੈਕਟਰ ਤੁਹਾਨੂੰ ਲਮਕਦਾ ਨਹੀਂ ਨਜ਼ਰ ਆਉਂਦਾ। ਬਹੁਤ ਸਫਾਈ ਨਾਲ ਕੰਮ ਕੀਤਾ ਜਾਂਦਾ। ਇੱਕ ਸੌ ਤੀਹ ਫੁੱਟ ਮੋਟਰ ਦੀ ਵਾਇਰ ਦੇ ਨਾਲ ਜਿਹੜੀ ਡਰਾਈਵ ਤੱਕ ਵਾਇਰ ਆਉਂਦੀ ਏ, ਉੱਥੋਂ ਤੱਕ ਦੋ ਸੌ ਸੱਠ ਫੁੱਟ ਦੀ ਵਾਇਰ ਇੱਥੇ ਪਈ ਏ। ਦੋ ਸੌ ਸੱਠ ਫੁੱਟ ਦੀ ਦੂਰੀ ਤੇ ਪੰਜ ਹਾਰਸ ਪਾਵਰ ਦੀ ਜਿਹੜੀ ਮੋਟਰ ਏ, ਉਹ ਚੱਲਦੀ ਪਈ ਏ। ਇੱਕ ਸੌ ਤੀਹ ਫੁੱਟ ਡਿਲੀਵਰੀ ਪਾਈਪ ਏ, ਇੱਕ ਸੌ ਪੰਦਰਾਂ ਫੁੱਟ ਇਹਦਾ ਜਿਹੜਾ ਵਾਟਰ ਲੈਵਲ ਏ, ਦੋ ਇੰਚੀ ਦਾ ਫੁੱਲ ਪ੍ਰੈਸ਼ਰ ਦਾ ਫਲੋ ਏ। ਜੇਕਰ ਤੁਸੀਂ ਵੀ ਏ ਗ੍ਰੇਡ ਕੁਆਲਿਟੀ ਦਾ ਇੱਕ ਚੰਗਾ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਏ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਇੱਕ ਹਾਰਸ ਪਾਵਰ ਤੋਂ ਲੈ ਕੇ ਪੰਜਾਹ ਹਾਰਸ ਪਾਵਰ ਤੱਕ ਦੀਆਂ ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਮੋਟਰਾਂ ਸਾਡੇ ਕੋਲ ਉਪਲਬਧ ਨੇ ਤੇ ਧਰਤੀ ਦੇ ਉਤਲੇ ਪਾਣੀ ਦੇ ਪੱਧਰ ਤੋਂ ਲੈ ਕੇ ਪੰਦਰਾਂ ਸੌ ਫੁੱਟ ਡੂੰਘਾਈ ਤੱਕ ਸੋਲਰ ਪੰਪ ਕਾਮਯਾਬ ਹੈ। ਤੁਸੀਂ ਪੰਦਰਾਂ ਸੌ ਫੁੱਟ ਡੂੰਘਾਈ ਤੱਕ ਸੋਲਰ ਪੰਪ ਇੰਸਟਾਲ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਫਰਮ ਤੋਂ ਸੋਲਰ ਪੰਪ ਲਵਾਇਆ ਹੈ, ਤੁਹਾਡੇ ਸੋਲਰ ਪੰਪ ਨੇ ਪਰਫਾਰਮੈਂਸ ਨਹੀਂ ਦਿੱਤੀ, ਪਾਣੀ ਪੂਰਾ ਨਹੀਂ ਹੋਇਆ, ਕੋਈ ਵੀ ਤੁਹਾਨੂੰ ਇੱਦਾਂ ਦੀ ਪ੍ਰੋਬਲਮ ਹੈ, ਜਿੰਨੀ ਪਰਫਾਰਮੈਂਸ ਤੁਸੀਂ ਆਪਣੇ ਸੋਲਰ ਪੰਪ ਤੋਂ ਆਸ ਕੀਤੀ ਸੀ ਓਨੀ ਉਹ ਤੋਂ ਨਹੀਂ ਮਿਲੀ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰਕੇ ਦੇਵਾਂਗੇ। ਇੱਕ ਵਧੀਆ ਕੁਆਲਿਟੀ ਦੀ ਚੰਗੀ ਏ ਗ੍ਰੇਡ ਸੋਲਰ ਮੋਟਰ ਲੈਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਸਾਰੇ ਕਿਸਾਨ ਵੀਰ ਇਸ ਚੱਕਰ ਦੇ ਵਿੱਚ ਸੋਲਰ ਮੋਟਰ ਨਹੀਂ ਪਾਉਂਦੇ, ਉਹਨਾਂ ਨੂੰ ਲੱਗਦਾ ਵੀ ਇਹ ਜਨਰੇਟਰ ਤੇ ਜਾਂ ਬਿਜਲੀ ਤੇ ਨਹੀਂ ਚੱਲਦੀ, ਵੀ ਇਕੱਲੇ ਸੋਲਰ ਤੇ ਚੱਲਦੀ ਹੈ। ਪਰ ਇੱਦਾਂ ਨਹੀਂ ਕਿਸਾਨ ਵੀਰੋ, ਅੱਜ ਦੇ ਟਾਈਮ ਦੇ ਵਿੱਚ ਜੋ ਸੋਲਰ ਮੋਟਰ ਏ, ਜਿਵੇਂ ਅਸੀਂ ਇੱਥੇ ਪੰਜ ਹਾਰਸ ਪਾਵਰ ਦੀ ਸੋਲਰ ਮੋਟਰ ਲਾਈ ਏ, ਇਹ ਜਨਰੇਟਰ ਤੇ ਤੇ ਬਿਜਲੀ ਤੇ ਦੋਨਾਂ ਤੇ ਚੱਲ ਸਕਦੀ ਏ। ਸੋਲਰ ਤੇ ਤੇ ਚੱਲਦੀ ਚੱਲਦੀ ਏ, ਨਾਲ ਜਨਰੇਟਰ ਤੇ ਬਿਜਲੀ ਤੇ ਵੀ ਕਦੇ ਤੁਹਾਨੂੰ ਲੋੜ ਪੈ ਜਾਵੇ, ਸੋਲਰ, ਜਨਰੇਟਰ ਤੇ ਬਿਜਲੀ ਤਿੰਨੇ ਚੀਜ਼ਾਂ ਤੇ ਤੁਸੀਂ ਇਸ ਸੋਲਰ ਪੰਪ ਨੂੰ ਚਲਾ ਸਕਦੇ ਹੋ। ਸੋ ਕਿਸਾਨ ਵੀਰਾਂ ਨੂੰ ਬੇਨਤੀ ਏ, ਜੇ ਤੁਸੀਂ ਸੋਲਰ ਪੰਪ ਲਵਾਉਂਦੇ ਹੋ ਤੇ ਤੁਸੀਂ ਹਮੇਸ਼ਾ ਹੀ ਸੋਲਰ ਦੀ ਮੋਟਰ ਵਰਤਿਆ ਕਰੋ, ਗ੍ਰਿਡ ਵਾਲੀ ਮੋਟਰ ਨਾ ਵਰਤੋ। ਕ੍ਰੰਪਟਨ ਦੀ ਡਰਾਈਵ ਵਰਤੀ ਗਈ ਏ। ਇਸ ਟਾਈਮ ਅਠਤਾਲੀ ਫ੍ਰੀਕੁਐਂਸੀ ਤੇ ਮੋਟਰ ਚੱਲਦੀ ਪਈ ਏ ਤੇ ਪੰਜ ਸੌ ਛਿਆਨਵੇਂ ਵੋਲਟ ਜਿਹੜੇ ਨੇ ਉਹ ਪੈਨਲਾਂ ਤੋਂ ਡੀਸੀ ਦੇ ਆਉਂਦੇ ਪਏ ਨੇ। ਸਾਢੇ ਸੱਤ ਅੰਪੇਅਰ ਲੈ ਕੇ ਤਿੰਨ ਸੌ ਚੌਂਹਠ ਵੋਲਟ ਕੰਜ਼ਿਊਮ ਕਰਕੇ ਮੋਟਰ ਅਠਤਾਲੀ ਫ੍ਰੀਕੁਐਂਸੀ ਤੇ ਚੱਲਦੀ ਪਈ ਹੈ। ਤੁਹਾਡੀ ਵੀ ਕੋਈ ਕੁਐਰੀ ਹੋਵੇ, ਤੁਸੀਂ ਸਾਡੇ ਨੰਬਰ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ ਤੇ ਸੰਪਰਕ ਕਰ ਸਕਦੇ ਹੋ। ਇਹ ਸੀ ਅੱਜ ਦਾ ਸਿਸਟਮ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.